Nirpakh Post ਤੇ ਤੁਹਾਡਾ ਸਵਾਗਤ। ਮੈਂ ਹਰਪਾਲ ਸਿੰਘ ਘਾਬਦਾਂ ਅੱਜ ਅ, ਸਰਕਾਰੀ ਗਰਲਜ਼ ਸਕੂਲ ਵਿੱਚ ਖੜਿਆ, ਜਿੱਥੇ ਕਿ ਨੈਸ਼ਨਲ ਸਕਿੱਲ ਕੰਪੀਟੀਸ਼ਨ ਕਰਵਾਇਆ ਗਿਆ ਤੇ ਸਟੂਡੈਂਟ ਜੋ ਹੁਨਰ ਆਪਣਾ ਦਿਖਾਉਣਾ ਹੈ ਤੇ ਉਹਨਾਂ ਨੂੰ ਇਨਾਮ ਵੰਡੇ ਗਏ। ਗੱਲਬਾਤ ਕਰ ਲੈਂਦੇ ਆ ਇੱਥੇ ਜੋ ਟੀਚਰ ਸਾਹਿਬਾਨ ਨੇ ਇਹ ਮੁਕਾਬਲਾ ਕਰਾਇਆ। ਅ, ਸਤਿ ਸ੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਮੈਡਮ?
ਮੇਰਾ ਨਾਮ ਵੰਦਨਾ ਸ਼ਰਮਾ ਹੈਗਾ। ਅਸੀਂ ਇੱਥੇ ਹੁਨਰ ਪ੍ਰਦਰਸ਼ਨੀ ਦੇ ਵਿੱਚ ਆਏ ਹੋਏ ਹੈਗੇ ਹਾਂ ਅਤੇ ਅਸੀਂ ਇੱਥੇ ਵੀਹ ਸਕੂਲਾਂ ਦਾ ਮੁਕਾਬਲਾ ਕਰਾਇਆ ਹੈਗਾ, ਵੀਹ ਟਰੇਡਾਂ ਦਾ। ਇਹਨਾਂ ਟਰੇਡਾਂ ਦੇ ਵਿੱਚ ਬਹੁਤ ਸਾਰੇ ਬੱਚਿਆਂ ਨੇ ਪਾਰਟੀਸਪੇਟ ਕੀਤਾ। ਪਹਿਲਾਂ ਇਹਨਾਂ ਦਾ ਚਯਨ ਕੀਤਾ ਗਿਆ ਸੀ, ਫਿਰ ਇਸ ਤੋਂ ਅੱਜ ਦੇ ਮੁਕਾਬਲੇ ਵਿੱਚ ਇਹ ਬੱਚਿਆਂ ਨੂੰ ਫਸਟ, ਸੈਕਿੰਡ, ਥਰਡ ਪ੍ਰਾਈਜ਼ ਦਿੱਤੇ ਗਏ ਨੇਗੇ। ਇਹ ਹਰ ਬੱਚਾ ਆਪਣਾ ਮਾਡਲ ਲੈ ਕੇ ਆਇਆ, ਉਸ ਮਾਡਲ ਨੂੰ ਵੇਰਵਾ ਦਿੱਤਾ ਜਾ ਰਿਹਾ ਅਤੇ ਇਹ ਸਾਡੇ ਅੱਜ ਦੇ ਮੁਕਾਬਲੇ ਵਿੱਚ ਸਾਡੇ ਡੀ ਓ ਸਾਹਿਬਾਨ ਮੇਵਾ ਸਿੰਘ ਸਰ ਆਏ ਹੋਏ ਨੇ, ਕਈ ਸਰ ਆਏ ਹੋਏ ਨੇ ਅਤੇ ਇੱਥੋਂ ਦੇ ਪ੍ਰਿੰਸੀਪਲ ਮੈਮ ਇੰਦੂ ਸਿਮਕ, ਅਤੇ ਤੁਹਾਨੂੰ ਹੁਣ ਅਸੀਂ ਡੀ ਓ ਸਰ ਨਾਲ ਵੀ ਮਿਲਾਉਣ ਲੱਗੇ ਹਾਂ।
ਹਾਂਜੀ, ਇੱਥੇ ਡਿਸਟ੍ਰਿਕਟ ਆਫੀਸਰ ਵੀ ਆਏ ਹੋਏ ਹਨ, ਕਿਉਂਕਿ ਜੋ ਬੱਚੇ ਇੱਥੇ ਅ, ਆਪਣੀ ਪ੍ਰਦਰਸ਼ਨੀ ਦਿਖਾ ਰਹੇ ਨੇ, ਤੁਹਾਨੂੰ ਤਸਵੀਰਾਂ ਵਿੱਚ ਦਿਖਾ ਸਕਦੇ ਹਾਂ ਵੀ ਉਹ ਕਿਸ ਤਰ੍ਹਾਂ ਦਾ ਉਹਨਾਂ ਨੇ ਆਪਣਾ ਹੁਨਰ ਦਿਖਾਇਆ ਹੈ। ਸਭ ਤੋਂ ਫਸਟ ਆਇਆ ਕੌਰੀਆਂ ਦਾ ਅ, ਸਕੂਲ। ਤੁਹਾਨੂੰ ਬੱਚਿਆਂ ਨਾਲ ਵੀ ਮਿਲਾਵਾਂਗੇ ਜੋ ਬੱਚੇ ਇਸ ਪੋਜੀਸ਼ਨ 'ਚ ਫਸਟ ਆਏ ਹਨ। ਅ, ਕੀ ਨਾਮ ਹੈ ਬੇਟਾ ਆਪਣਾ?
ਮੇਰਾ ਨਾਮ ਆਕਾਸ਼ਦੀਪ ਸਿੰਘ ਹੈ ਜੀ। ਮੈਂ ਕੋ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੌਰੀਆਂ ਦਾ ਵਿਦਿਆਰਥੀ ਹਾਂ ਜੀ। ਮੈਂ ਗਿਆਰ੍ਹਵੀਂ ਜਮਾਤ ਵਿੱਚ ਪੜ੍ਹਦਾ ਜੀ। ਮੈਂ ਪੈਰਲੇ ਟਰੇਡ ਦਾ ਤਿਆਰ ਕੀਤਾ ਹੈ, ਉਸ ਦੇ ਤਹਿਤ ਚਰਖਾ ਤਿਆਰ ਕੀਤਾ ਹੈ ਜੀ। ਚਰਖਾ।
ਅੱਛਾ, ਚਰਖਾ ਚੱਲਦਾ ਵੀ ਆ?
ਹਾਂਜੀ, ਚੱਲਦਾ ਜੀ।
ਚਲਾ ਕੇ ਦਿਖਾਓ ਫਿਰ ਸਾਨੂੰ। ਚਰਖਾ ਕਹਿੰਦੇ ਚੱਲਦਾ ਜੀ, ਚਲਾ ਕੇ ਦਿਖਾ ਰਹੇ ਨੇ ਬੱਚੇ, ਗੱਲਬਾਤ ਕਰ ਲੈਂਦੇ ਹਾਂ।
ਬੋਲੋ। ਆਹ ਦੇਖੋ ਜੀ, ਘਰੇ ਹੱਥੀਂ ਤਿਆਰ ਕੀਤਾ ਸੀ ਚਰਖਾ ਜੀ।
ਚਰਖਾ ਚੱਲਦਾ। ਬਾਕੀ ਅਫਸਰ ਸਾਹਿਬਾਨ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਸਤਿ ਸ੍ਰੀ ਅਕਾਲ ਸਰ ਜੀ।
ਸਰ ਇੱਕ
ਸਰ, ਅ, ਕਿਸ ਤਰ੍ਹਾਂ ਕਹਿਣਾ ਚਾਹੋਗੇ ਜੋ ਤੁਸੀਂ ਅੱਜ ਇਸ ਪ੍ਰਦਰਸ਼ਨੀ ਵਿੱਚ ਆਏ ਹੋ ਤੇ ਬੱਚਿਆਂ ਨੇ ਆਪਣਾ ਹੁਨਰ ਵੀ ਦਿਖਾਇਆ?
ਆਹ ਦੇਖੋ, ਜਿਸ ਤਰ੍ਹਾਂ ਤੁਸੀਂ ਬੱਚੇ ਦੇਖ ਰਹੇ ਹੋ, ਸਾਡਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦਾ ਕਹਾਰਾ ਫਸਟ ਆਇਆ। ਇਹ ਬੱਚਾ ਆਪ ਖੁਦ ਲੱਕੜ ਲੈ ਕੇ ਆਪਦੇ ਹੱਥੀਂ ਤਿਆਰ ਕੀਤਾ ਚਰਖੇ ਨੂੰ। ਚਰਖਾ, ਪੂਣੀਆਂ, ਤਾਣੀਆਂ ਭੁੱਲ ਗਏ ਸਭ ਕੁਛ। ਅਸੀਂ ਪੱਛਮੀ ਸੱਭਿਆਚਾਰ ਦੇ ਥੱਲੇ ਆ ਗਏ। ਜਿਹੜਾ ਬੱਚਾ ਫਸਟ ਆਇਆ ਚਾਰ ਹਜ਼ਾਰ ਰੁਪਇਆ, ਸੈਕਿੰਡ ਨੂੰ ਤਿੰਨ ਹਜ਼ਾਰ ਰੁਪਇਆ, ਜੋ ਥਰਡ ਹੋ ਗਿਆ ਦੋ ਹਜ਼ਾਰ ਰੁਪਇਆ।
ਕਿਸ ਤਰ੍ਹਾਂ ਲੱਗਦਾ? ਕਿਉਂਕਿ
ਬਹੁਤ ਅੱਛਾ ਲੱਗਦਾ। I am very happy, ਅੱਜ ਪ੍ਰਾਊਡ ਆ ਮੈਨੂੰ ਕਿ ਮੇਰੇ ਵੀਹ ਸਕੂਲ, ਵੀਹ ਟ੍ਰੇਡ ਵੱਖ ਵੱਖ ਜਿਹੜੇ ਹੈਗੇ ਆ ਤੇ ਮੇਰੇ ਜਿਹੜੇ ਐਨ ਐਸ ਕਿਊ ਦੇ ਜਿੰਨੇ ਟੀਚਰ ਬਹੁਤ ਹਾਰਡ ਵਰਕਰ ਹੈ। ਔਰ ਕੱਲ੍ਹ ਨੂੰ ਬਕਾਇਦਾ ਦੋ ਵਜੇ ਇਹਨਾਂ ਦੀ ਮੀਟਿੰਗ ਰੱਖੀ ਸਾਰੇ ਜ਼ਿਲ੍ਹੇ ਦੀ, ਇੱਕ ਸੌ ਉਨਾਸੀ ਬੰਦੇ ਕੱਲ੍ਹ ਨੂੰ ਇੱਥੇ ਹੋਣਗੇ। ਇਹਨਾਂ ਨੂੰ ਹੋਰ ਮੈਂ ਮੋਟੀਵੇਟ ਕਰਾਂਗਾ, ਕਿਉਂਕਿ ਮੇਰਾ ਸਿੱਖਿਆ ਵਿਭਾਗ ਤੇਤੀ ਸਾਲ ਦਾ ਤਜਰਬਾ ਤੇ ਪੰਜ ਜ਼ਿਲ੍ਹਿਆਂ ਦਾ ਤੁਹਾਡਾ ਕੂਕਰ ਡੀ ਓ ਐਸ ਵੇਲੇ।
ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਬੱਚੇ ਇਹ ਜੋ ਇੱਥੇ ਪਹੁੰਚੇ ਨੇ, ਇਹਨਾਂ ਨੂੰ ਤੁਸੀਂ ਕੰਪੀਟੀਸ਼ਨ ਕਰਾਇਆ, ਕੰਪੀਟੀਸ਼ਨ ਚੋਂ ਫਸਟ, ਸੈਕਿੰਡ, ਥਰਡ ਆਏ ਨੇ, ਬਾਕੀ ਵੀ ਬੱਚੇ ਨੇ, ਕੁਝ ਸਕੂਲ ਰਹਿ ਗਏ ਹੋਣੇ, ਕਿਉਂਕਿ ਅਗਲੇ ਬੱਚੇ ਵੀ ਅੱਗੇ ਆਉਣ, ਕੀ ਮੈਸੇਜ ਦੇਣਾ ਚਾਹੋਗੇ?
ਆਉਣ ਬਹੁਤ ਅੱਛਾ ਕਹਿਣ ਦਾ, ਮੈਂ ਬੱਚਿਆਂ ਨੂੰ ਸਮੇਂ ਦਾ ਹਾਣੀ ਬਣਾਓ, ਇਹਨਾਂ ਨੂੰ ਹੁਨਰ ਪੈਦਾ ਕਰਨਾ ਔਰ ਅਧਿਆਪਕ ਦਾ ਪਹਿਲਾ ਸੱਚਾ ਸੁੱਚਾ ਫਰਜ਼ ਹੈ ਕਿ ਵਿਦਿਆਰਥੀਆਂ ਨੂੰ ਛੁਪੀਆਂ ਮਹਾਨ ਕਲਾ ਨੂੰ ਉਜਾਗਰ ਕਰਨਾ। ਸੋ ਮੇਰੇ ਟੀਚਰ ਜਿਹੜੇ ਤੇ ਮੈਨੂੰ ਗੌਰਵ ਹੈ, ਮਾਣ ਹੈ ਕਿ ਇੰਨਾ ਜ਼ੋਰ ਸ਼ੋਰ ਨਾਲ ਕੰਮ ਕਰਦੇ ਹੈ। ਬਹੁਤ ਅੱਛਾ ਜਿਹੜੀ ਮੈਸੇਜ ਆ ਰਿਹਾ। ਬੱਚੇ ਅਸੀਂ ਕਹਿੰਦੇ ਕਿ ਪਲੰਬਰ ਹੈ, ਦੁਕਾਨ 'ਤੇ ਜਾਓ ਸੱਤ ਅੱਠ ਸੌ ਰੁਪਇਆ ਭਈਆ ਲੈ ਲੈਂਦਾ, ਸਾਡੇ ਕੋਲ ਪਲੰਬਰ ਦਾ ਸਾਡੇ ਕੋਲ ਜਿਹੜੀ ਮਿਲਟਰੀ 'ਚ ਭਰਤੀ ਹੋਣ, ਐਨ ਡੀ ਏ ਅਸੀਂ ਭਰਤੀ ਕਰਾ ਰਹੇ ਹਾਂ ਬੱਚੇ ਨੂੰ। ਐਨ ਡੀ ਏ ਬੱਚੇ ਦੀ ਲਾਈਫ ਹੀ ਹੋਰ ਬਣ ਜਾਂਦੀ ਹੈ, ਕਿਉਂਕਿ ਮੇਰਾ ਪਿਛੋਕੜ ਮਿਲਟਰੀ ਵਾਲਾ, ਮੇਰਾ ਇੱਧਰ ਬਹੁਤ ਸ਼ੌਕ ਹੈ।
ਧੰਨਵਾਦ ਜੀ। ਸਾਡੇ ਨਾਲ ਹੋਰ ਟੀਚਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੀ ਹੈ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਸ ਟ੍ਰੇਡ ਨੂੰ ਤੁਸੀਂ ਦੇਖਦੇ ਹੋ ਸਕੂਲ ਦੇ ਵਿੱਚ?
ਸਕੂਲ ਦੇ ਵਿੱਚ ਜ਼ਿਆਦਾ ਜਿਵੇਂ ਹੁਣ ਪਲੰਬਿੰਗ ਹੈ।
ਹਾਂਜੀ।
ਪਲੰਬਿੰਗ ਦਾ ਇਹ ਹੈ ਵੀ ਜਦੋਂ ਕੋਈ ਬੰਦਾ ਹੁਨਰ ਲੈ ਕੇ ਪਲੰਬਿੰਗ ਦਾ ਜਾਂਦਾ, ਪਲੰਬਰ ਜਿਵੇਂ ਆਪਾਂ ਇੱਥੇ ਮੋਸਟਲੀ ਲੱਭਦੇ ਹਾਂ ਤਾਂ ਆਪਾਂ ਨੂੰ ਬਹੁਤੀ ਵਾਰ ਟਾਈਮ 'ਤੇ ਨਹੀਂ ਮਿਲਦੇ, ਦੋ ਦੋ ਚਾਰ ਚਾਰ ਦਿਨ ਦੀ ਉਹਨਾਂ ਦੀ ਵੇਟਿੰਗ ਲਿਸਟ ਹੁੰਦੀ ਹੈ। ਇਹ ਕੋਰਸ ਜਿਵੇਂ ਪਲੰਬਿੰਗ ਦਾ ਹੈ ਜਾਂ ਹੱਥ ਦਾ ਹੁਨਰ ਹੈ, ਜਿਵੇਂ ਕੋਈ ਇਲੈਕਟ੍ਰੀਸ਼ਨ ਹੈ, ਇਹ ਮਤਲਬ ਬੰਦੇ ਨੇ ਜਿਹੜੇ ਮਤਲਬ ਭੁੱਖੇ ਨਹੀਂ ਰਹਿ ਸਕਦੇ ਲਾਈਫ ਦੇ ਵਿੱਚ, ਇਹਨਾਂ ਨੂੰ ਕੰਮ ਬਿਲਕੁਲ ਜ਼ਰੂਰ ਮਿਲੂਗਾ ਜਦੋਂ ਮਰਜ਼ੀ ਇਹ ਕਰ ਲੈਣ।
ਕਿਉਂਕਿ ਅੱਜ ਕੱਲ੍ਹ ਕੀ ਆ ਨਾ, Punjab ਦੀ ਨੌਜਵਾਨੀ ਪਲੱਸ ਟੂ ਕਰਦੀ ਆ, ਆਈਲੈਟਸ ਕਰਦੀ ਆ, ਬਾਹਰ ਨੂੰ ਜਾ ਰਹੀ ਆ, ਪਰ ਤੁਹਾਡਾ ਇੱਕ ਬਹੁਤ ਵਧੀਆ ਉਪਰਾਲਾ ਹੈ ਜੋ ਕਿ ਤੁਸੀਂ ਬੱਚਿਆਂ ਨੂੰ ਇੱਥੇ ਹੀ ਸਕੂਲ ਦੇ ਵਿੱਚ ਹੀ ਹੁਨਰ ਸਿਖਾ ਰਹੇ ਹੋ।
ਜੇ ਇੱਥੇ ਸਿੱਖ ਕੇ ਬੱਚੇ ਇੱਥੇ ਰਹਿ ਜਾਣ, ਸਰਕਾਰ ਨੇ ਜਦੋਂ ਇਹ ਸਕੀਮ ਚਲਾਈ ਗਈ ਸੀ, ਇਹ ਜਿਹੜੀ ਪ੍ਰੋਫੈਸ਼ਨਲ ਪੜ੍ਹਾਈ ਹੁੰਦੀ ਹੈ, ਕਿੱਤਾ ਮੁਖੀ ਪੜ੍ਹਾਈ, ਕਿੱਤਾ ਮੁਖੀ ਪੜ੍ਹਾਈ ਦਾ ਮਤਲਬ ਇਹ ਹੁੰਦਾ ਵੀ ਕਿੱਤਾ ਸੰਬੰਧੀ ਆਪਣੇ ਕੋਈ ਵੀ ਕੰਮ ਸਿੱਖ ਕੇ ਉਹ ਸਿੱਖ ਕੇ ਉਹ ਪ੍ਰੋਫੈਸ਼ਨਲ ਹੋ ਜਾਣ। ਜੇ ਪ੍ਰੋਫੈਸ਼ਨਲ ਰਹਿ ਕੇ ਇੱਥੇ ਵੀ ਰਹਿਣ ਤਾਂ ਵੀ ਕੰਮ ਆਈ ਕਰ ਸਕਦੇ ਨੇ, ਉਹਨਾਂ ਨੂੰ ਕੋਈ ਦਿੱਕਤ ਨਹੀਂ। ਜੇ ਉਹ ਬਾਹਰ ਚਲੇ ਜਾਂਦੇ ਨੇ ਤਾਂ ਫਿਰ ਵੀ ਉੱਥੇ ਵੀ ਕੋਈ ਦਿੱਕਤ ਨਹੀਂ ਆਉਂਦੀ, ਉੱਥੇ ਵੀ ਛੇਤੀ ਕੰਮ ਮਿਲ ਜਾਂਦਾ। ਆਮ ਕੰਮ ਨਾਲੋਂ, ਜਿਹੜਾ ਛੋਟਾ ਮੋਟਾ ਕੰਮ ਕਰਨ ਨਾਲੋਂ ਇੱਕ ਟੈਕਨੀਕਲ ਕੰਮ ਹੈ ਜਿਹੜੀ ਉਹਦੀ ਵੈਲਿਊ ਬਹੁਤ ਜ਼ਿਆਦਾ ਹੈ ਅਤੇ ਬੰਦਾ ਇੱਕ ਇੱਜ਼ਤ ਮਾਣ ਨਾਲ ਆਪਣੀ ਰੋਟੀ ਕਮਾ ਸਕਦਾ।
ਹਾਂਜੀ, ਮਾਸਟਰ ਜੀ ਨੇ ਸਾਰਾ ਸਮਝਾਇਆ ਕਿ ਬੱਚਿਆਂ ਨੂੰ ਸਕੂਲ ਦੇ ਵਿੱਚੋਂ ਹੀ ਹੁਨਰ ਦੀ ਸ਼ੁਰੂਆਤ ਕੀਤੀ ਜਾਂਦੀ ਹੈ। ਬੱਚੇ ਇੱਥੇ ਰਹਿ ਕੇ ਆਪਣਾ ਬਿਜ਼ਨਸ ਸਟਾਰਟ ਕਰਨ ਜਾਂ ਬਾਹਰ ਜਾਣ, ਤਾਂ ਇਸ ਹੁਨਰ ਨਾਲ ਉਹ ਆਪਣੇ ਆਪ ਤੇ ਆਪਣੇ ਆਪ ਨੂੰ ਕਾਮਯਾਬ ਕਰ ਸਕਦੇ ਨੇ। ਤੁਸੀਂ ਦੇਖਦੇ ਤਾਂ nirpakh post, ਮੈਂ ਹਰਪਾਲ ਸਿੰਘ ਕਾਲਦਾ, ਸੰਗਰੂਰ।